ਲਓ ਜੀ, ਅੱਜ ਦੇ ਵਲੌਗ ਦੇ ਵਿੱਚ ਬਣੇ ਰਹੋ ਤੇ ਮਾਤਾ ਸੀਤਲਾ ਜੀ ਦਾ ਵਿਸਾਲ ਜਾਗਰਣ ਚੌਥਾ ਪਿੰਡ ਡੇਹਲੋਂ ਹਨੂਮਾਨ ਮੰਦਿਰ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੋਣ ਜਾ ਰਿਹਾ, ਜਿਸ ਜਾਗਰਣ ਦੇ ਵਿੱਚ ਹਾਜ਼ਰੀ ਲਵਾਉਣਗੇ ਸਾਈਂ ਗੁਲਾਮ ਜੁਗਨੀ ਜੀ। ਕਰੋ ਦਰਸ਼ਨ ਸ੍ਰੀ ਹਨੂਮਾਨ ਮੰਦਿਰ ਡੇਹਲੋਂ। ਇਸ ਮੰਦਿਰ ਦੇ ਵਿੱਚ ਜੋ ਵੀ ਆਪਣੇ ਤਨੋਂ ਮਨੋਂ ਸੁੱਖ ਲੈਂਦਾ ਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੇ ਹਰ ਕੰਮ ਇਸ ਮੰਦਿਰ ਦੇ ਵਿੱਚੋਂ ਬਣਦੇ ਨੇ। ਜੋ ਵੀ ਤੁਸੀਂ ਆਪਣੇ ਮਨ ਦੇ ਵਿੱਚ ਸੋਚੋਗੇ ਤੇ ਉਹ ਚੀਜ਼ਾਂ ਤੁਹਾਡੇ ਪੂਰੀਆਂ ਹੋਣਗੀਆਂ, ਮਨੋਕਾਮਨਾ, ਤੇ ਤੁਹਾਡੀ ਇੱਛਾ ਇਸ ਮੰਦਿਰ ਦੇ ਵਿੱਚ ਪੂਰੀ ਹੋ ਜਾਵੇਗੀ। ਤੇ ਜੋ ਵੀ ਸ਼ਰਧਾਲੂ ਆ, ਬੜੀ ਸ਼ਰਧਾ ਦੇ ਨਾਲ ਇਸ ਮੰਦਿਰ ਦੇ ਉੱਪਰ ਆਪਣੀ ਸੁੱਖਣਾ ਸੁੱਖਦਾ ਤੇ ਹਰ ਵਾਰ ਜੋ ਇਸ ਬਜਰੰਗ ਬਲੀ ਦੇ ਮੰਦਿਰ ਤੇ ਆਉਂਦੇ ਹਨ। ਲਓ ਜੀ, ਲੰਗਰ ਅਤੁੱਟ ਵਰਤ ਰਿਹਾ। ਸੰਗਤਾਂ ਲੰਗਰ ਛਕ ਕੇ ਆਪਣੇ ਜਾਗਰਣ ਪੰਡਾਲ ਦੇ ਵਿੱਚ ਆਪਣੇ ਸ਼ਰਧਾ ਅਨੁਸਾਰ ਜਾ ਰਹੀਆਂ ਨੇ ਤੇ ਸੇਵਾਦਾਰ ਲੱਗੇ ਹੋਏ ਨੇ ਸੇਵਾ ਕਰਨ ਦੇ ਲਈ ਬੜੀ ਸ਼ਰਧਾ ਦੇ ਨਾਲ, ਜੋ ਕਿ ਤਨੋਂ ਮਨੋਂ ਸੇਵਾ ਕਰਕੇ ਆਪਣੇ ਜੀਵਨ ਨੂੰ ਬਹੁਤ ਹੀ ਵਧੀਆ ਸੇਵਾ ਨਿਭਾ ਰਹੇ ਨੇ ਤੇ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ। ਸੇਵਾ ਕਰਕੇ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਪਾ ਰਹੇ ਨੇ। ਤੇ ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਬਜਰੰਗ ਬਲੀ ਦੇ ਧੂਣੇ ਦੇ ਦਰਸ਼ਨ ਕਰੋ ਤੇ ਸ਼ਿਵ ਸ਼ੰਕਰ ਭੋਲੇਨਾਥ ਕੀ ਜੈ, ਜੈ ਸ਼ਿਵ ਸ਼ੰਕਰ ਭੋਲੇਨਾਥ। ਆਓ ਜਾਗਰਣ ਦੇ ਵਿੱਚ ਤੁਹਾਨੂੰ ਗੁਲਾਬ ਜੁਗਨੀ ਦੀ ਐਂਟਰੀ ਦਿਖਾਵਾਂਗੇ। ਜਿਸ ਥਾਂ ਤੇ ਗੁਲਾਬ ਜੁਗਨੀ ਨੇ ਆਉਣਾ ਤੇ ਉਹ ਥਾਂ ਤੁਹਾਨੂੰ ਦਿਖਾਵਾਂਗੇ ਗੁਲਾਬ ਜੁਗਨੀ। ਲਓ ਜੀ, ਸ੍ਰੀ ਹਨੂਮਾਨ ਮੰਦਿਰ ਡੇਹਲੋਂ ਲੁਧਿਆਣਾ ਤੇ ਬਾਹਰਲਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ ਤੇ ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਸ੍ਰੀ ਬਜਰੰਗ ਬਲੀ ਦੇ ਮੰਦਿਰ ਜੋ ਕਿ ਪੂਰੀਆਂ ਲਾਈਟਾਂ ਲਗਾ ਕੇ ਸਜਾਵਟ ਕੀਤੀ ਤੇ ਤੁਸੀਂ ਅਖੀਰ ਤੱਕ ਸਾਡੇ ਚੈਨਲ ਤੇ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਤੇ ਆਓ ਮੰਦਿਰ ਦੇ ਵਿੱਚ ਚੱਲੀਏ। ਤੇ ਸੇਵਾਦਾਰ ਸੇਵਾ ਕਰ ਰਹੇ ਨੇ, ਜੋ ਕਿ ਗੁਰੂ ਦਾ ਲੰਗਰ ਅਤੁੱਟ ਵਰਤ ਰਿਹਾ ਤੇ ਸੇਵਾਦਾਰ ਆਪਣੇ ਤਨੋਂ ਮਨੋਂ ਸੇਵਾ ਕਰ ਰਹੇ ਨੇ ਤੇ ਬਣੇ ਰਹੋ ਅਖੀਰ ਤੱਕ। ਲਓ ਜੀ, ਕੁਝ ਕੁ ਪਲਾਂ ਦੇ ਵਿੱਚ ਗੁਲਾਬ ਜੁਗਨੀ ਸਾਈਂ ਜੀ ਪਹੁੰਚ ਰਹੇ ਨੇ ਤੇ ਸੰਗਤਾਂ ਗੁਲਾਬ ਜੁਗਨੀ ਦੇ ਸਵਾਗਤ ਦੇ ਲਈ ਆ ਚੁੱਕੀਆਂ ਨੇ ਤੇ ਗੁਲਾਬ ਜੁਗਨੀ ਪਹੁੰਚ ਚੁੱਕੇ ਨੇ। ਤੇ ਆਓ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜਾਗਰਣ ਦੇ ਵਿੱਚ ਗੁਲਾਬ ਜੁਗਨੀ ਨੂੰ ਨਿੱਘਾ ਸਵਾਗਤ ਕੀਤਾ ਸੰਗਤਾਂ ਨੇ। ਜੈ ਮਾਤਾ ਦੀ, ਜੈ ਮਾਤਾ ਦੀ। ਔਰ ਲਓ ਜੀ, ਗੁਲਾਬ ਜੁਗਨੀ ਪਹੁੰਚ ਗਏ ਨੇ ਤੇ ਉਸ ਤੋਂ ਪਹਿਲਾਂ ਮੰਦਿਰ ਦੇ ਵਿੱਚ ਦਰਸ਼ਨ ਕਰਨਗੇ। ਸ੍ਰੀ ਹਨੂਮਾਨ ਮੰਦਿਰ ਡੇਹਲੋਂ ਦੇ ਵਿੱਚ ਗੁਲਾਬ ਜੁਗਨੀ ਜੀ ਪਹੁੰਚ ਰਹੇ ਨੇ। ਜੈ ਮਾਤਾ ਦੀ।
ਲਓ ਜੀ, ਗੁਲਾਬ ਜੁਗਨੀ ਜਾਗਰਣ ਵਿੱਚ ਪਹੁੰਚ ਚੁੱਕੇ ਨੇ ਤੇ ਮਾਤਾ ਦੀਆਂ ਭੇਟਾਂ ਸ਼ੁਰੂ ਕਰ ਦਿੱਤੀਆਂ ਨੇ, ਜੋ ਕਿ ਮਾਤਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ ਗੁਲਾਬ ਜੁਗਨੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਬੜੀ ਧੂਮ ਧਾਮ ਨਾਲ ਜਾਗਰਣ ਦੇ ਵਿੱਚ ਸੰਗਤਾਂ ਨੇ ਗੁਲਾਬ ਜੁਗਨੀ ਦੀਆਂ ਭੇਟਾਂ ਸੁਣੀਆਂ ਤੇ ਜੋ ਕਿ ਮਾਤਾ ਸੀਤਲਾ ਜੀ ਦੇ ਜਾਗਰਣ ਦੀ ਪੂਰੀ ਹਾਜ਼ਰੀ ਲਵਾਈ ਸਾਈ ਗੁਲਾਬ ਜੁਗਨੀ ਜੀ ਨੇ ਤੇ ਸੰਗਤਾਂ ਨੇ ਰਲ ਮਿਲ ਕੇ ਆਪਣੇ ਕਰ ਕਮਲਾਂ ਦੇ ਨਾਲ ਇਸ ਜਾਗਰਣ ਦੇ ਵਿੱਚ ਸੇਵਾ ਕੀਤੀ, ਜੋ ਕਿ ਇਸ ਸੇਵਾ ਦੇ ਮੁੱਖ ਜੋ ਕਿ ਬਾਬਾ ਜੱਗੀ ਸਿੰਘ ਜੀ ਸ੍ਰੀ ਹਨੂਮਾਨ ਮੰਦਿਰ ਦੇ ਸੇਵਾਦਾਰ ਨੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜਾਗਰਣ ਪੰਡਾਲ ਸਜ ਗਿਆ ਹੈ। ਜੈ ਮਾਤਾ ਦੀ, ਜੈ ਮਾਤਾ ਦੀ। ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜਾਗਰਣ ਦੇ ਵਿੱਚ ਲਾਈਵ ਜੋ ਕਿ ਤੁਸੀਂ ਦੇਖ ਸਕਦੇ ਹੋ, ਲਾਈਵ ਚੈਨਲ ਵੀ ਕਈ ਆਏ ਹੋਏ ਸੀ ਤੇ ਮਾਤਾ ਦੇ ਚਰਨਾਂ ਦਾ ਲਾਈਵ ਜੋ ਕਿ ਚੱਲ ਰਿਹਾ, ਤੁਸੀਂ ਲਾਈਵ ਵੀ ਦੇਖ ਸਕਦੇ ਹੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸਾਡੇ ਚੈਨਲ ਤੇ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਤੁਹਾਨੂੰ ਅੱਗੇ ਨਵੇਂ ਵੀਡੀਓ ਦੇ ਵਿੱਚ ਮਿਲਾਂਗੇ। ਜੈ ਮਾਤਾ ਦੀ, ਜੈ ਮਾਤਾ ਦੀ।